ਹਾਂਜੀ, ਸਾਰੇ ਸੱਜਣਾ ਮਿੱਤਰਾਂ ਨੂੰ sarpanch ਸੁਖਵਿੰਦਰ ਸਿੰਘ ਢਿੱਲੋਂ ਪਿੰਡ uboke ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਸਾਡੇ ਆਪਣੇ ਗ੍ਰਹਿ ਵਿਖੇ ਆਪਣੇ ਕੋਲ ਮਾਸਟਰ ਅਮਰਦੀਪ ਸਿੰਘ ਜੀ ਹੋਣੀ ਪੱਟੀ ਤੋਂ, ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਟੀ ਆ, ਉਹ ਆਪਣੇ ਵਿਦਿਆਰਥੀ ਇੱਥੇ ਲੈ ਕੇ ਜਿਹੜੇ ਆ ਪਹੁੰਚੇ ਨੇ ਔਰ ਇਹਨਾਂ ਨੇ ਮਧੂ ਮੱਖੀਆਂ ਦੀ ਜਿਹੜੀ ਆ ਜਾਣਕਾਰੀ ਉਹ ਲੈਣੀ ਆ। ਸੋ ਆਪਣੇ ਕੋਲ ਇੱਥੇ ਪਹੁੰਚੇ ਅੱਜ ਆਪਣੇ ਪਿੰਡ uboke ਵਿਖੇ ਤੇ ਇਹ ਤਾਂ ਇਹਨਾਂ ਨੂੰ ਹੁਣ ਸਾਰੇ ਸਮੁੱਚੇ ਜਿਹੜੇ ਆਏ ਆ ਨੌਜਵਾਨ ਟੀਮ, ਇਹਨਾਂ ਨੂੰ ਆਪਾਂ ਜਾਣਕਾਰੀ ਜਿਹੜੀ ਆ ਉਹ ਮਧੂ ਮੱਖੀਆਂ ਦੀ ਦਵਾਂਗੇ। ਸੋ ਆਪਾਂ ਮਾਸਟਰ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਾਸਟਰ ਜੀ। ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਆਪ ਜੀ ਅੱਜ ਪਹੁੰਚੇ ਜੇ ਇੱਥੇ ਤੇ ਕੀ ਮੁੰਡਿਆਂ ਨੂੰ ਮਤਲਬ ਇਹ ਕਿਹੜਾ ਤੁਹਾਡਾ ਆਪਣਾ ਸਬਜੈਕਟ ਪੜ੍ਹਾਉਂਦੇ ਤੁਸੀਂ ਤੇ ਕੀ ਮਤਲਬ ਇਹ ਤੁਹਾਡਾ ਮਕਸਦ ਹੈ ਜੀ?
ਮੈਂ ਵੋਕੇਸ਼ਨਲ ਮਾਸਟਰ ਹਾਂ ਜੀ ਤੇ ਸਰਕਾਰੀ ਆਪਣੇ ਸਕੂਲ ਜਿਹੜਾ ਪੱਟੀ ਆ, ਸਕੂਲ ਆਫ ਐਮੀਨੈਂਸ, ਉੱਥੇ ਬਤੌਰ ਟੀਚਰ ਆ ਤੇ ਸਾਡੇ ਕੋਲ ਪਲੱਸ ਟੂ ਦੇ ਵਿਦਿਆਰਥੀ ਨੇ ਜਿਨ੍ਹਾਂ ਦਾ ਮਤਲਬ ਕਿ ਮੇਨ ਆ ਕਿੱਤਾ ਮੁਖੀ ਸੰਬੰਧ ਦੇ ਵਿੱਚ ਸਿੱਖਣਾ।
ਜੀ। ਬਿਲਕੁਲ ਜੀ।
ਤੇ ਇਹਨਾਂ ਦੇ ਨਾਲ ਨਾਲ ਅਸੀਂ ਫੀਲਡ ਦੇ ਵਿੱਚ ਇਹਨਾਂ ਨੂੰ ਦਿਖਾਉਂਦੇ ਆ ਕਿ ਕੀ ਕਿਵੇਂ ਚੱਲ ਰਿਹਾ, ਜੋ ਵੀ ਸਿਲੇਬਸ ਦੇ ਵਿੱਚ ਹੈਗਾ ਵਾ, ਜਿਵੇਂ ਐਪੀਕਲਚਰ ਦੇ ਸੰਬੰਧ ਚ ਸੀ, ਇਹਨਾਂ ਨੂੰ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਾਇਆ, ਪਰ ਮੈਂ ਬਤੌਰ ਇਹ ਦੇਖਣਾ ਚਾਹੁੰਦਾ ਸੀ ਕਿ ਫੀਲਡ ਦੇ ਵਿੱਚ ਇਹ ਕੀ ਸਿੱਖ ਕੇ ਜਾਂਦੇ ਨੇ।
ਜੀ। ਜੀ।
ਫਿਰ ਅੱਗੇ ਸਾਡੇ ਸਕੂਲ ਦੇ ਵਿੱਚ ਕੁਝ ਮਾਡਲ ਵੀ ਬਣਾਉਣੇ ਆ, ਅਸੀਂ ਦਿਖਾਉਣੇ ਆ, ਫੇਅਰ ਲੱਗਣੇ ਆ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਇਹ ਯੋਗਦਾਨ ਆ ਕਿ ਇਹ ਅੱਖੀਂ ਵੇਖ ਕੇ ਕੁਝ ਸਿੱਖਣ।
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਤੁਹਾਡਾ ਉਪਰਾਲਾ ਜੀ।
ਤੇ
ਇਹ ਮਤਲਬ ਵੀ ਤੁਸੀਂ ਇੱਥੇ ਲੈ ਕੇ ਆਏ ਜੇ ਇਹਨੂੰ ਬੱਚਿਆਂ ਨੂੰ, ਮਤਲਬ ਵੀ ਤੁਸੀਂ ਜਿਹੜਾ ਗਰਾਊਂਡ ਤੇ ਲੈ ਕੇ ਆਏ ਜੇ, ਸਭ ਕੁ ਅੱਖੀਂ ਇਹਨਾਂ ਨੂੰ ਵੇਖਣ ਦਾ ਤੇ ਜਿਹੜਾ ਪਰਖਣ ਦਾ ਮੌਕਾ ਮਿਲੂਗਾ। ਸੋ ਤੁਹਾਡੇ ਵਰਗੇ ਟੀਚਰ ਜਿਹੜੇ ਅੱਜ ਪੰਜਾਬ ਦੇ ਵਿੱਚ ਜ਼ਰੂਰਤ ਆ ਜੀ, ਉਹ ਇਸ ਮਤਲਬ ਵੀ ਜਿਹੜੇ ਗਰਾਊਂਡ ਤੇ ਜਾ ਕੇ ਬੱਚਿਆਂ ਨੂੰ ਤੇ ਉਹਨਾਂ ਨੂੰ ਸਿੱਖਿਆ ਦੇ ਵਿੱਚ ਵਾਧਾ ਕਰਨ ਜੀ, ਜਿਹੜੀ ਉਹ ਸਿੱਖਿਆ ਦਾ ਲਾਭ ਲੈਣ ਜੀ। ਸੋ ਤੁਹਾਨੂੰ ਜੀ ਆਇਆਂ ਕਹਿੰਦੇ, ਤੁਹਾਨੂੰ ਦਿਖਾਉਣੇ ਆ ਜੀ ਅਸੀਂ ਇਹਦੇ ਬਾਰੇ, ਮੱਖੀ ਬਾਰੇ।
ਬਿਲਕੁਲ।
ਲੈ ਸਮੋਕਰ ਫਰਾਜ ਮਨਾ।
ਜੇ ਡਰੋਗੇ ਫਿਰ ਤੁਸੀਂ ਕਰ ਲਿਆ ਕੰਮ, ਫੇਰ ਨਹੀਂ ਕਰ ਸਕਦੇ, ਫੇਰ ਨਹੀਂ ਕਰ ਸਕਦੇ।
ਸੋ ਜਵਾਨੋ, ਇਹ ਇੱਕ ਬਕਸੇ ਦੇ ਵਿੱਚ ਆਪਣੇ ਇਹ ਦਸ ਫਰੇਮ ਹੁੰਦੇ ਆ ਜੀ।
ਹਾਂਜੀ।
ਆ ਇਹੋ ਜਿਹੇ ਜਿਹੜੇ ਆ ਇਹ ਦਸ ਹੁੰਦੇ ਆ। ਇਹਦੇ ਵਿੱਚ ਤਕਰੀਬਨ ਦਸ ਹਜ਼ਾਰ ਜਿਹੜੀ ਆ ਮੱਖੀ ਆ ਹੁੰਦੀ ਆ ਤੇ ਇਹ- ਇਹਦੇ ਵਿੱਚ ਮਤਲਬ ਵੀ ਇੱਕ ਜਿਹੜੀ ਆ ਰਾਣੀ ਮੱਖੀ ਹੁੰਦੀ ਆ, ਉਹਨੇ ਸਾਰਾ ਬਕਸਾ ਜਿਹੜਾ ਕੰਟਰੋਲ ਕਰਨਾ ਹੁੰਦਾ। ਤੇ ਇਹਦੇ ਵਿੱਚ ਕੁਝ ਜਿਹੜੀ ਆ ਕਾਮਾ ਮੱਖੀ ਹੁੰਦੀ ਆ ਜੀ। ਕਾਮਾ ਮੱਖੀ ਜਿਹਨੇ ਬਾਹਰੋਂ ਸ਼ਹਿਦ ਲਿਆਉਣਾ, ਫੁੱਲ ਲਿਆਉਣਾ, ਸਾਰਾ ਕੁਝ ਉਹਨੇ ਮਤਲਬ ਕੰਮ ਕਰਨਾ ਸਾਰਾ ਉਹਦਾ ਜ਼ਿੰਮੇਵਾਰੀ ਹੁੰਦੀ ਆ। ਇਹਦੇ ਵਿੱਚ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਵਾ ਕੁਛ ਨਰਸ ਮੱਖੀ ਵੀ ਕਹਿੰਦੇ ਆ, ਜਿਹਨੇ ਮਤਲਬ ਵੀ ਬੱਚਿਆਂ ਨੂੰ ਜਿਹੜਾ ਵਾ ਉਹ ਖੁਰਾਕ ਦੇਣੀ ਆ, ਬ- ਜਿਹੜੇ ਆ ਬੱਚੇ ਨਿਕਲਣੇ ਉਹ ਖਾਨੇ ਸਾਫ਼ ਕਰਨੇ ਆ। ਇਸ ਤਰ੍ਹਾਂ ਕੋਈ ਗਾਰਡ ਮੱਖੀਆਂ ਜਿਹੜੀਆਂ ਇਹ ਬਕਸਾ ਵਾ, ਤੇ ਇਹ ਬਕਸੇ ਬਕਸੇ ਦੀਆਂ ਮੱਖੀਆਂ ਜਿਹੜੀਆਂ ਇਹਦੇ ਵਿੱਚ ਹੀ ਆਉਣ, ਦੂਸਰੇ ਜਾਂ ਬਕਸੇ 'ਚ ਇੱਧਰ ਮੱਖੀ ਆਈ ਤੇ ਉਹਨਾਂ ਗਾਰਡਾਂ ਨੇ ਮਾਰ ਦੇਣਾ ਜੀ। ਤੇ ਮਤਲਬ ਇਹ ਕੋਈ ਨਖੱਟੂ ਹੁੰਦੇ ਆ ਜੀ। ਨਖੱਟੂਆਂ ਦਾ ਕੰਮ ਸਿਰਫ ਇੱਕੋ ਹੀ ਹੁੰਦਾ, ਆਪਣੇ ਪਰਿਵਾਰ ਦਾ ਵਾਧਾ ਕਰਨਾ, ਤੇ ਹੋਰ ਉਹਨਾਂ ਦਾ ਕੋਈ ਕੰਮ ਨਹੀਂ ਹੁੰਦਾ ਜੀ। ਸੋ ਰਾਣੀ ਮੱਖੀ ਜਿਹੜੀ ਆ, ਉਹਦੀ ਉਮਰ ਤਿੰਨ ਤੋਂ ਲੈ ਕੇ ਚਾਰ ਸਾਲ ਤੱਕ ਮਤਲਬ ਵੀ ਉਹ ਹੁੰਦੀ ਆ। ਤੇ ਦੂਜੀ ਮੱਖੀ ਜਿਹੜੀ ਆਮ ਆ, ਉਹਦੀ ਉਮਰ ਜਿਹੜੀ ਆ ਚਾਲੀ ਕੁ ਦਿਨ ਦੀ ਹੁੰਦੀ ਆ, ਚਾਲੀ ਪੰਤਾਲੀ ਦਿਨ ਦੀ। ਸੋ ਉਹ ਬਾਕੀ ਤੁਹਾਨੂੰ ਆਪਾਂ ਦਿਖਾਉਣੇ ਆ ਜੀ। ਇੱਧਰ ਬੱਚਿਆਂ ਨੇ ਘੁਮਾ ਦੇ,
ਹਾਂਜੀ,
ਮੈਂ ਕਿਹਾ ਬੱਚਿਆਂ ਨੇ ਘੁਮਾ ਲਿਆ ਕਰ।
ਬੱਚਿਆਂ ਦੇ ਘੁਮਾ ਲਿਆ ਕਰੋ। ਆ ਵੇਖੋ ਓਏ, ਉਧਰ ਕਰ, ਉਧਰ ਪੂਰੀ ਪੂਰੀ।
ਆ ਵੇਖ ਲਓ ਵੀ ਰਾਣੀ ਮੱਖੀ ਆਪਾਂ ਨੂੰ ਪਹਿਲਾਂ ਲੱਭ ਗਈ ਜੇ, ਰਾਣੀ ਮੱਖੀ ਲੱਭ ਗਈ ਜੇ।
ਹਾਂਜੀ, ਦਿਖਾਇਓ ਜੀ, ਦਿਖਾਇਓ, ਦਿਖਾਇਓ ਜੀ। ਕਿਹੜਾ,
ਤੇ ਆ ਵੱਡੀ ਵੇਖੋ ਭਲਾ ਵਾ ਲੱਭਦੀ ਕਿਸੇ ਨੂੰ।
ਕਿਹੜੀ ਉਂਗਲ ਦੱਸੋ, ਕਰੋ ਤਾਂ ਤੁਸੀਂ ਦੱਸੋ ਤਾਂ ਤੁਹਾਨੂੰ ਪਛਾਣ ਆਉਂਦੀ ਆ। ਇਹਨਾਂ ਨੂੰ ਕਿੱਥੇ ਪਤਾ।
ਆਓ ਸਰ ਜੀ, ਆਓ ਉੱਤੇ ਆਓ ਆਓ ਦਾ ਸਰ ਜੀ।
ਆ ਵੇ ਰਾਣੀ ਮੱਖੀ
ਮੋਟੀ ਮੋਟੀ ਆ, ਮੋਟੀ।
ਸਰ ਜੀ, ਕੇਕ ਦਾ ਜਿਹਾ
ਆ ਵੇਖੋ,
ਲੱਗਾ ਉਹਦਾ ਲੱਗੀ ਪੂੰਡ ਵਰਗੀ ਆ।
ਮੈਂ ਲੱਭੀ ਲੱਭੀ ਮੈਂ
ਆ
ਸਰ ਜੀ, ਪੂਰੀ ਡਰ ਗਈ ਆ।
ਆਹ
ਆ ਇਹ ਰਾਣੀ ਮੱਖੀ ਆਏ, ਇਹਨੇ ਸਾਰਾ ਕਟੋ ਬੱਚੇ ਦੇ ਨੇ, ਇਹਨੇ ਇਹਦਾ ਸਾਰਾ ਕੰਮ ਹੈ, ਬਾਕੀ ਨਾਲ ਵੱਡੀ ਜੀ।
ਇਹ ਕੰਟਰੋਲ ਆ ਕਰਦੀ
ਹਾਂ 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 ਹਾਂ।
ਸੂਰੀ ਇੱਧਰ ਕਰੀ।
ਤੇ ਆ ਵਿੱਚ ਜਿਹੜਾ ਖੱਟਾ ਖੱਟਾ ਵਾ, ਇਹ ਪੋਲਣ ਵਾ।
ਆ ਵੇਖੋ। ਕਿਹੜਾ ਜੀ?
ਆ ਖੱਟਾ ਖੱਟਾ ਇਹ ਪੋਲਣ ਆ। ਇਹ ਪੋਲਣ ਜਿਹੜਾ ਵਾ ਵੀ ਇਹ ਖੁਰਾਕ ਇਹ ਖਾਂਦੀ, ਬੱਚੇ ਨੂੰ ਖਵਾਉਂਦੀ, ਆਪ ਖਾਂਦੀਆਂ। ਤੇ ਇਹ ਜਿਹੜਾ ਵਾ, ਇਹ ਜਿਹੜੇ ਭਲਵਾਨ ਵਾ ਆਪਣੇ ਫੂਡ ਦੇ ਵਿੱਚ, ਸੁਪਰ ਫੂਡ ਦੇ ਵਿੱਚ ਇਹ ਸਮਝਿਆ ਜਾਂਦਾ, ਭਲਵਾਨ ਭਲੂਣ ਜਿਹੜੇ ਖਿਡਾਰੀ ਆ, ਉਹ ਇਹਨੂੰ ਬਹੁਤ ਖਾਂਦੇ ਆ। ਤੇ ਇਹਦੇ ਵਿੱਚ ਬਾਕੀ ਆਹ ਜਿਹੜਾ ਖੱਟਾ ਖੱਟਾ ਨੀ ਪੀਲਾ ਆਹ ਆਹ
ਹਾਂਜੀ ਹਾਂਜੀ, ਰਸ ਜਿਹਾ ਵਿੱਚ।
ਹਾਂ ਹਾਂ
ਹਾਂ ਹਾਂ। ਤੇ ਇਹ ਮਤਲਬ ਇਹ ਹੈਗਾ ਆ ਉੱਤੇ ਸ਼ਹਿਦ ਆ, ਵੇਖੋ, ਆ ਸ਼ਹਿਦ ਜੰਮਿਆ ਆ, ਵੇਖੋ। ਇਹ ਜਿਹੜਾ ਆਈ ਇਹਨੂੰ ਕੱਟ ਕੇ ਉੱਤੋਂ ਫਿਰ ਇਹ ਬਕਸੇ ਦੇ ਉਹ ਮਸ਼ੀਨ ਤੇ ਵਿਖਾਵਾਂਗੇ ਉੱਧਰ, ਮਸ਼ੀਨ ਦੇ ਵਿੱਚ ਇਹਨੂੰ ਕਾ- ਕਾਚੂ ਨਾਲ ਕੱਟ ਕੇ ਉੱਤੋਂ ਜੰਮਿਆ ਹੁੰਦਾ ਜਿਹੜਾ ਪਿਓਰ ਸ਼ਹਿਦ ਮੱਖੀ ਹੈ। ਫਿਰ ਮੋਮ ਇਹ ਪੈਦਾ ਕਰਦੀ, ਮੋਮ ਨਾਲ ਉੱਤੋਂ ਜਿਹੜੀ ਆ, ਜਦੋਂ ਸ਼ਹਿਦ ਪੰਦਰਾਂ ਵੀਹ ਦਿਨ ਦਾ ਹੋ ਜਾਂਦਾ, ਫਿਰ ਇਹ ਐ ਆਪ ਫਿਲਟਰ ਕਰਕੇ ਪਕਾ ਕੇ ਉੱਤੇ ਸ਼ਹਿਦ ਉੱਤੇ ਮੋਮ ਨਾਲ ਢੱਕ ਦਿੰਦੀ ਹੈ ਜੀ।
ਇੱਕ ਮਿੰਟ ਸਰਪੰਚ ਸਾਹਿਬ, ਇਹ ਕਿੰਨੀਆਂ ਅਹ, ਮੱਖੀਆਂ ਇੱਕ ਛੱਤ ਜਾਂਦੀਆਂ?
ਇਹ ਛੱਤੇ ਤੇ ਲਾ ਲਓ ਤੁਸੀਂ ਹਜ਼ਾਰ ਕੁ ਮੱਖੀ ਆ ਜਾਂਦੀ ਹੈ ਜੀ ਇਹ ਦੋ- ਦੋ- ਦੋਨਾਂ ਸਾਈਡਾਂ ਤੇ ਮਤਲਬ।
ਹਜ਼ਾਰ ਕੁ ਮੱਖੀਆਂ ਤੇ ਇੱਕ ਬਾਕਸ ਦੇ ਵਿੱਚ ਬਾਰਾਂ ਹੁੰਦੇ ਆ, ਦਸ ਹੁੰਦੇ ਆ।
ਆ ਵੇਖੋ, ਆ ਦਸ ਹੁੰਦੇ ਆ ਜੀ, ਆ ਵੇਖੋ। ਹਾਂ ਹਾਂ ਹਾਂ।
ਹਜ਼ਾਰ ਛਤਾ ਹਜ਼ਾਰ ਹੋ ਗਿਆ। ਠੀਕ ਆ, ਦੋਵੇਂ ਪਾਸੇ।
ਤੇ ਇਹ ਜਿਹੜਾ ਮੱਖੀ ਜਿਹੜੀ ਆ, ਇਹ ਜਿਹੜੀ ਆ ਮਤਲਬ ਇਹ ਮੱਖੀ ਜਿਹੜੀ ਆ ਲ- ਲੜਾਕੀ ਜਿਹੜੀ ਮੱਖੀ ਆ, ਇਹ ਮਤਲਬ ਇਹਦਾ ਕੰਮ ਆ ਬਾਹਰੋਂ ਖੁਰਾਕ ਲਿਆਉਣੀ ਤੇ ਬੱਚਿਆਂ ਨੂੰ ਜਿਹੜਾ ਸ਼ਹਿਦ ਲਿਆਉਣਾ, ਆ ਕੇ ਇੱਥੇ ਮਤਲਬ ਵੀ ਜਿਹੜਾ ਉਹਨੇ ਇੱਕ ਵਾਰ ਕਰਨਾ। ਬਾਕੀ ਇਹਦਾ ਜ਼ਹਿਰ ਜਿਹੜਾ ਵਾ, ਇਹ ਜ਼ਹਿਰ ਬਹੁਤ ਕਈ ਦੇਸ਼ਾਂ ਦੇ ਵਿੱਚ ਬਾਹਰ ਇਹਦੇ ਹਸਪੀਟਲ ਆ ਜਿਹੜੇ ਆ ਮੱਖੀਆਂ ਦੇ, ਉੱਥੇ ਜਿਹੜਾ ਗੈਂਠ।